ਅਠਾਰਾਂ ਸੌ ਸੱਠ ਤੋਂ ਚਲੇ ਆ ਰਹੇ ਕਾਨੂੰਨਾਂ ਨੂੰ ਸਰਕਾਰ ਦੇ ਵੱਲੋਂ ਬਦਲਿਆ ਗਿਆ ਹੈ। ਇੰਡੀਅਨ ਪੈਨਲ ਕੋਡ ਤੋਂ ਬਦਲ ਕੇ ਬੀਐਨਐਸ ਕਰ ਦਿੱਤਾ ਗਿਆ ਹੈ, ਯਾਨੀ ਕਿ ਭਾਰਤੀ ਨਿਆਂ ਸੰਹਿਤਾ।
ਹਾਂਜੀ ਸਰ, ਜਿਵੇਂ ਵਿਦ ਟਾਈਮ ਟੈਕਨੋਲੋਜੀ 'ਚ ਚੇਂਜਸ ਆਏ ਨੇ, ਉਹਦੇ ਅਕੋਰਡਿੰਗਲੀ ਚਾਹੀਦਾ ਸੀਗਾ ਕਿ ਲਾਜ਼ ਵੀ ਚੇਂਜ ਹੋਣ। ਟੈਕ ਜਿਵੇਂ ਆਈ ਪੀ ਸੀ ਦੇ ਜਗ੍ਹਾ 'ਤੇ ਆ ਗਿਆ ਭਾਰਤੀ ਨਿਆਂ ਸੰਹਿਤਾ, ਸੀ ਆਰ ਪੀ ਸੀ ਦੀ ਜਗ੍ਹਾ 'ਤੇ ਆ ਗਿਆ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇੰਡੀਅਨ ਐਵੀਡੈਂਸ ਦੀ ਜਗ੍ਹਾ 'ਤੇ ਆ ਗਿਆ ਭਾਰਤੀ ਸਾਕਸ਼ੀ ਅਧਿਨਿਯਮ, ਕਿ ਇਹਨਾਂ ਦੀ ਪ੍ਰੋਪਰ ਟ੍ਰੇਨਿੰਗ ਹਰ ਲੈਵਲ 'ਤੇ ਹੁੰਦੀ ਪਈ ਆ। ਜੇ ਤੁਸੀਂ ਕਹਿੰਦੇ ਹੋ ਕਿ ਐਫ ਆਈ ਆਰ ਲੌਜ ਕਰਨ 'ਚ ਪ੍ਰੋਬਲਮ ਆਊਗੀ, ਹੁਣ ਜਿਹੜਾ C C T N S system ਆ ਉਹ ਇਹੀ ਸੈਕਸ਼ਨਸ ਨੂੰ ਚੁੱਕੂਗਾ ਅਤੇ ਪੁਲਿਸ ਵੀ ਫੈਮਿਲੀਅਰ ਹੋ ਚੁੱਕੀ ਆ ਬਹੁਤ ਹੱਦ ਤੱਕ। ਸਰ ਦੇਖੋ, ਜਿਵੇਂ ਇੱਕ ਆ ਗਈ ਪ੍ਰੋਵੀਜ਼ਨ ਕਿ ਮਤਲਬ ਈ ਐਫ ਆਈ ਆਰ ਦੀ ਹੋ ਗਈ, ਜ਼ੀਰੋ ਐਫ ਆਈ ਆਰ ਦੀ ਹੋ ਗਈ, ਉਸ ਤਰ੍ਹਾਂ ਵੀਡੀਓਗ੍ਰਾਫੀ ਦੀ ਹੋ ਗਈ। ਵੀਡੀਓਗ੍ਰਾਫੀ ਹੋਣ ਨਾਲ ਸਿਸਟਮ 'ਚ ਟਰਾਂਸਪੇਰੈਂਸੀ ਆਊਗੀ।
ਪਰ ਇਹਦੇ ਰਿਗਾਰਡਿੰਗ ਸਾਡੀ ਆਲਰੇਡੀ ਜਿਹੜੀ ਟ੍ਰੇਨਿੰਗ ਪਹਿਲਾਂ ਹੋ ਚੁੱਕੀ ਆ। ਸਾਡੀ ਤਿੰਨ ਜਗ੍ਹਾ 'ਤੇ ਟ੍ਰੇਨਿੰਗ ਹੋਈ ਆ, ਜਾਨਖੇਲਾ ਹੋਈ ਆ, ਫਿਲੌਰ ਹੋਈ ਆ। ਸਾਡੇ ਇੱਥੇ ਜਿਹੜੇ ਸਕੂਲ ਆ ਜ਼ਿਲ੍ਹੇ ਵਾਈਜ਼, ਉੱਥੇ ਵੀ ਸਾਡੀ ਟ੍ਰੇਨਿੰਗ ਹੋਈ ਆ। ਤੇ ਜਿਹੜਾ ਕਿ ਘਰ ਬੈਠੇ ਹੀ ਉਹ ਕੰਪਲੇਂਟ ਕਰ ਸਕਦੇ ਸਾਨੂੰ, ਜ਼ੀਰੋ ਐਫ ਆਈ ਆਰ ਕਰਕੇ ਅਸੀਂ ਉਹਨੂੰ ਜਿਹੜਾ ਨੈਕਸਟ ਉੱਥੇ ਕ੍ਰਾਈਮ ਹੋਇਆ ਹੋਊਗਾ, ਉੱਥੇ ਅਸੀਂ ਉਹਨੂੰ ਭੇਜ ਸਕਦੇ ਹਾਂ।
ਭਾਰਤ ਦੇ ਕਾਨੂੰਨਾਂ ਦੇ ਵਿੱਚ ਅੱਜ ਤੋਂ ਬਦਲਾਅ ਕੀਤਾ ਗਿਆ ਹੈ। ਅਠਾਰਾਂ ਸੌ ਸੱਠ ਤੋਂ ਚਲੇ ਆ ਰਹੇ ਕਾਨੂੰਨਾਂ ਨੂੰ ਸਰਕਾਰ ਦੇ ਵੱਲੋਂ ਬਦਲਿਆ ਗਿਆ ਹੈ। ਗੱਲ ਕੀਤੀ ਜਾਵੇ ਤਾਂ ਆਈਪੀਸੀ ਇੰਡੀਅਨ ਪੈਨਲ ਕੋਡ ਤੋਂ ਬਦਲ ਕੇ ਬੀਐਨਐਸ ਕਰ ਦਿੱਤਾ ਗਿਆ ਹੈ, ਯਾਨੀ ਕਿ ਭਾਰਤੀ ਨਿਆਂ ਸੰਹਿਤਾ। ਇਹਦੇ ਵਿੱਚ ਤਿੰਨ ਕਾਨੂੰਨ ਜਿਹੜੇ ਨੇ ਉਹਨਾਂ 'ਚ ਬਦਲਾਅ ਕੀਤਾ ਗਿਆ ਹੈ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਮੈਡਮ ਮਹਿਤਾਬ ਕੌਰ, ਜੋ ਕਿ ਅਸਿਸਟੈਂਟ ਲੀਗਲ ਅਫੀਸਰ ਨੇ ਪੰਜਾਬ ਪੁਲਿਸ ਦੇ, ਤੇ ਨਾਲ ਹੀ ਸਾਡੇ ਨਾਲ ਮੌਜੂਦ ਨੇ ਇੱਥੇ ਮੈਮ ਐਸਪੀ ਪੰਜਾਬ ਪੁਲਿਸ ਅਤੇ ਡੀਐਸਪੀ ਪੰਜਾਬ ਪੁਲਿਸ। ਗੱਲਬਾਤ ਕਰਾਂਗੇ, ਸ਼ੁਰੂਆਤ ਕਰਾਂਗੇ ਮੈਡਮ ਮਹਿਤਾਬ ਕੌਰ ਤੋਂ ਜੀ। ਮਹਿਤਾਬ ਕੌਰ ਜੀ, ਇਹ ਕੀ ਐਸੀ ਜ਼ਰੂਰਤ ਪੈ ਗਈ ਕਿ ਜਿਹੜੇ ਇਹ ਕਾਨੂੰਨ ਅਠਾਰਾਂ ਸੌ ਸੱਠ ਤੋਂ ਜਿਹੜੇ ਚਲੇ ਆ ਰਹੇ ਸੀ ਉਹਨਾਂ ਨੂੰ ਬਦਲਣਾ ਪੈ ਗਿਆ?
ਹਾਂਜੀ ਸਰ, ਜਿਵੇਂ ਵਿਦ ਟਾਈਮ ਟੈਕਨੋਲੋਜੀ 'ਚ ਚੇਂਜਸ ਆਏ ਨੇ, ਉਹਦੇ ਅਕੋਰਡਿੰਗਲੀ ਚਾਹੀਦਾ ਸੀਗਾ ਕਿ ਲਾਜ਼ ਵੀ ਚੇਂਜ ਹੋਣ, ਟੈਕਨੋਲੋਜੀ ਵਿੱਚ ਇਨਕਲੂਡ ਹੋਵੇ ਅਤੇ ਇਨਵੈਸਟੀਗੇਸ਼ਨ ਸੌਖੀ ਹੋਵੇ ਅਤੇ ਉਹਨਾਂ ਦਾ ਡਿਸਪੋਜ਼ਲ ਛੇਤੀ ਹੋ ਸਕੇ।
ਜਿਹੜੇ ਇਹ ਕਾਨੂੰਨ ਚੇਂਜ ਕੀਤੇ ਗਏ ਨੇ, ਕਿਹੜੇ ਕਾਨੂੰਨ ਚੇਂਜ ਕੀਤੇ ਗਏ ਨੇ ਤੇ ਕਿਸ ਤਰੀਕੇ ਦੀ ਉਹਨਾਂ 'ਚ ਚੇਂਜਸ ਲਿਆਂਦੇ ਗਏ?
ਜਿਵੇਂ ਆਈ ਪੀ ਸੀ ਦੇ ਜਗ੍ਹਾ 'ਤੇ ਆ ਗਿਆ ਭਾਰਤੀ ਨਿਆਂ ਸੰਹਿਤਾ, ਸੀ ਆਰ ਪੀ ਸੀ ਦੀ ਜਗ੍ਹਾ 'ਤੇ ਆ ਗਿਆ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਇੰਡੀਅਨ ਐਵੀਡੈਂਸ ਦੀ ਜਗ੍ਹਾ 'ਤੇ ਆ ਗਿਆ ਭਾਰਤੀ ਸਾਕਸ਼ੀ ਅਧਿਨਿਯਮ।
ਇਹਦੇ ਵਿੱਚ ਕਿਹੜੇ ਕਿਹੜੇ ਚੇਂਜਸ ਕੀਤੇ ਗਏ ਨੇ?
ਜਿਵੇਂ ਸੀ ਆਰ ਪੀ ਸੀ, ਜਿਹੜਾ ਕਿ ਹੁਣ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਹੈ, ਉਹਦੇ ਵਿੱਚ ਈ ਐਫ ਆਈ ਆਰ the provision ਦੇ ਦਿੱਤੀ ਕਿ ਤੁਹਾਡੇ ਨਾਲ ਕੋਈ ਅਫੈਂਸ ਹੋ ਜਾਂਦਾ, ਤੁਸੀਂ ਈਮੇਲ ਦੇ ਥਰੂ ਵੀ ਉਹਨੂੰ ਪੁਲਿਸ ਨੂੰ ਭੇਜ ਸਕਦੇ ਹੋ। ਫਿਰ ਤਿੰਨ ਦਿਨ ਵਿੱਚ ਆ ਕੇ ਤੁਹਾਨੂੰ ਉਹ ਉਹਦੇ 'ਤੇ ਸਾਈਨ ਕਰਨੇ ਪੈਣਗੇ ਅਤੇ ਉਹਦੇ 'ਤੇ ਐਫ ਆਈ ਆਰ ਲੌਜ ਹੋ ਕੇ ਅੱਗੇ ਮਤਲਬ ਇਨਵੈਸਟੀਗੇਸ਼ਨ ਹੋਊਗੀ।
ਧਾਰਾਵਾਂ ਦੇ ਅੰਦਰ ਵੀ ਚੇਂਜਸ ਲਿਆਂਦੇ ਗਏ?
ਹਾਂਜੀ, ਕੁਛ ਜਿਵੇਂ ਤਿੰਨ ਸੌ ਦੋ ਮਰਡਰ, ਉਹ ਇੱਕ ਸੌ ਤਿੰਨ ਹੋ ਗਿਆ। ਜਿਹੜੀਆਂ ਫੀਮੇਲ ਨਾਲ ਰਿਲੇਟਡ ਓਫੈਂਸਿਸ ਨੇ, ਉਹ ਸ਼ੁਰੂ ਦੇ ਵਿੱਚ ਆ ਗਏ।
ਮੈਮ, ਇਹ ਜਿਸ ਤਰੀਕੇ ਨਾਲ ਧਾਰਾਵਾਂ ਦੇ ਵਿੱਚ ਵੀ ਚੇਂਜਸ ਲਿਆਂਦੇ ਗਏ ਨੇ, ਤਿੰਨੇ ਕਾਨੂੰਨ ਬਦਲੇ ਗਏ ਨੇ, ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਤੇ ਪਬਲਿਕ ਨੂੰ ਕਿਤੇ ਨਾ ਕਿਤੇ ਤਾਂ ਜ਼ਰੂਰ ਮੁਸ਼ਕਲ ਆਏਗੀ ਇਹਨਾਂ ਨਵੇਂ ਕਾਨੂੰਨਾਂ ਨੂੰ ਲਾਗੂ ਕਰਨ ਦੇ ਵਿੱਚ, ਜਾਂ ਫਿਰ ਇਹਨਾਂ ਨਵੇਂ ਕਾਨੂੰਨਾਂ ਦੇ ਉੱਤੇ ਆਪਣੀ ਐਫ ਆਈ ਆਰ ਦਰਜ ਕਰਨ 'ਚ ਜਾਂ ਫਿਰ ਰਿਪੋਰਟਸ ਦਰਜ ਕਰਨ 'ਚ।
ਸਰ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਦੀ ਪ੍ਰੋਪਰ ਟ੍ਰੇਨਿੰਗ ਹਰ ਲੈਵਲ 'ਤੇ ਹੁੰਦੀ ਪਈ ਆ। ਜੇ ਤੁਸੀਂ ਕਹਿੰਦੇ ਹੋ ਕਿ ਐਫ ਆਈ ਆਰ ਲੌਜ ਕਰਨ 'ਚ ਪ੍ਰੋਬਲਮ ਆਊਗੀ, ਹੁਣ ਜਿਹੜਾ C C T N S system ਆ ਉਹ ਇਹੀ ਸੈਕਸ਼ਨਸ ਨੂੰ ਚੁੱਕੂਗਾ ਅਤੇ ਪੁਲਿਸ ਵੀ ਫੈਮਿਲੀਅਰ ਹੋ ਚੁੱਕੀ ਆ ਬਹੁਤ ਹੱਦ ਤੱਕ ਇਹਨਾਂ ਨਵੇਂ ਮਤਲਬ ਲਾਜ਼ ਦੇ ਨਾਲ। ਕੰਟੀਨਿਊਸਲੀ ਟ੍ਰੇਨਿੰਗ ਚੱਲ ਰਹੀ ਆ। ਬਾਕੀ ਜਿੱਥੇ ਕੋਈ ਇਸ਼ੂ ਆਉਂਦਾ ਹੈ, ਉੱਥੇ ਅਸੀਂ ਅਸਿਸਟ ਕਰਨ ਲਈ ਹੈਗੇ ਪੁਲਿਸ ਨੂੰ।
ਲੱਗਦਾ ਨਹੀਂ ਕਿ ਜੇ ਅਗਰ ਚੇਂਜ ਕਰਨੀ ਸੀ ਕਾਨੂੰਨ ਤਾਂ ਥੋੜ੍ਹਾ ਜਿਹਾ ਟਾਈਮ ਦੇਣਾ ਚਾਹੀਦਾ ਸੀ, ਦੋ ਚਾਰ ਮਹੀਨੇ ਦਾ ਜਾਂ ਪੰਜ ਮਹੀਨੇ ਦਾ ਕਮ ਸੇ ਕਮ ਟਾਈਮ ਹੁੰਦਾ, ਜਿਹਦਾ ਪੰਜਾਬ ਪੁਲਿਸ ਨੂੰ ਵੀ ਇਹਦੇ ਬਾਰੇ ਖੁੱਲ੍ਹ ਕੇ ਨੌਲੇਜ ਮਿਲ ਜਾਂਦੀ, ਤੁਹਾਡੇ ਵਰਗਿਆਂ ਨੂੰ ਵੀ ਇਹਦੇ ਬਾਰੇ ਖੁੱਲ੍ਹ ਕੇ ਨੌਲੇਜ ਮਿਲ ਜਾਂਦੀ ਅਤੇ ਪਬਲਿਕ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਸਮਝ ਪਾਉਂਦੀ ਅਤੇ ਉਸ ਤੋਂ ਬਾਅਦ ਚੇਂਜਸ ਲਿਆਂਦੇ।
ਸਰ, ਇਹਦੀ ਇੰਪਲੀਮੈਂਟੇਸ਼ਨ ਦੇ ਵਿੱਚ ਤਿੰਨ ਕਾਫੀ ਸਮਾਂ ਸੀਗਾ ਔਰ ਉਸੇ ਸਮੇਂ ਨੂੰ ਯੂਟੀਲਾਈਜ਼ ਕਰਕੇ ਪ੍ਰੋਪਰ ਟ੍ਰੇਨਿੰਗਸ ਦਿੱਤੀਆਂ ਗਈਆਂ ਨੇ। ਇਹ ਪਾਸ ਦੋ ਹਜ਼ਾਰ ਤੇਈ 'ਚ ਹੋ ਗਏ ਸੀ, ਲਾਗੂ ਅੱਜ ਹੋ ਰਿਹਾ। ਉਹੀ ਟਾਈਮ ਦਿੱਤਾ ਸੀਗਾ ਕਿ ਪ੍ਰੋਪਰ ਇਹਨਾਂ ਦੀ ਟ੍ਰੇਨਿੰਗ ਦਿੱਤੀ ਜਾ ਸਕੇ ਅਤੇ ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਸਕੇ।
ਲੋਕਾਂ ਦੇ ਕਿੰਨੇ ਕੁ ਫਾਇਦੇਮੰਦ ਰਹੇਗਾ? ਕਿਉਂਕਿ ਪਬਲਿਕ ਦਾ ਧਿਆਨ ਹੁੰਦਾ ਕਿ ਜੇ ਕਾਨੂੰਨ ਚੇਂਜ ਹੋਏ ਨੇ ਤੇ ਉਹਨਾਂ ਦੇ ਫਾਇਦੇ 'ਚ ਕਿੰਨੇ ਕੁ ਰਹਿਣਗੇ। ਜੇ ਦੇਖਿਆ ਜਾਵੇ ਤਾਂ ਪਹਿਲੇ ਕਾਨੂੰਨ ਜਾਂ ਜਾਂ ਹੁਣ ਜਿਹੜੇ ਚੇਂਜ ਕੀਤੇ ਗਏ ਨੇ, ਪਬਲਿਕ ਨੂੰ ਇਹਨਾਂ ਕਾਨੂੰਨਾਂ ਦਾ ਕਿੰਨਾ ਕੁ ਲਾਭ ਜਾਂ ਫਾਇਦਾ ਮਿਲ ਸਕਦਾ?
ਸਰ, ਦੇਖੋ, ਜਿਵੇਂ ਇੱਕ ਆ ਗਈ ਪ੍ਰੋਵੀਜ਼ਨ ਕਿ ਮਤਲਬ ਈ ਐਫ ਆਈ ਆਰ ਦੀ ਹੋ ਗਈ, ਜ਼ੀਰੋ ਐਫ ਆਈ ਆਰ ਦੀ ਹੋ ਗਈ, ਉਸ ਤਰ੍ਹਾਂ ਵੀਡੀਓਗ੍ਰਾਫੀ ਦੀ ਹੋ ਗਈ। ਵੀਡੀਓਗ੍ਰਾਫੀ ਹੋਣ ਨਾਲ ਸਿਸਟਮ 'ਚ ਟਰਾਂਸਪੇਰੈਂਸੀ ਆਊਗੀ, ਮਤਲਬ ਉਹਨਾਂ ਆਮ ਲੋਕਾਂ ਲਈ ਵੀ ਜ਼ਿਆਦਾ ਮਤਲਬ ਪਤਾ ਲੱਗੂਗਾ। ਕਿ ਇੱਕ ਹੋਰ ਚੀਜ਼ ਆ ਕਿ ਜੋ ਵੀ ਕੇਸ ਦੀ ਪ੍ਰੋਗਰੈਸ ਆ, ਤੁਸੀਂ ਟਾਈਮ ਟੂ ਟਾਈਮ ਉਹ ਕੰਪਲੇਨੈਂਟ ਨੂੰ ਦਓਗੇ, ਉਹ ਅਪ ਟੂ ਡੇਟ ਰਹੂਗਾ ਕਿ ਐਕਚੁਅਲੀ ਉਹਦੇ ਕੇਸ 'ਚ ਹੋ ਕੀ ਰਿਹਾ ਆ।
ਤੇ ਜੇ ਇੱਕ ਗੱਲ ਹੋਰ ਮੈਂ ਕਰਾਂ ਤੁਹਾਡੇ ਨਾਲ, ਜਿਸ ਤਰੀਕੇ ਨਾਲ ਇਹ ਕਾਨੂੰਨ ਸਾਰੇ ਚੇਂਜ ਕੀਤੇ ਗਏ ਨੇ, ਕਾਨੂੰਨ ਦੇ ਮੁਤਾਬਕ ਧਾਰਾਵਾਂ ਵੀ ਚੇਂਜ ਕੀਤੀਆਂ ਗਈਆਂ ਨੇ, ਹੈ ਨਾ, ਤੇ ਉਹਨਾਂ ਦੇ ਵਿੱਚ ਫਿਰ ਸਜ਼ਾਵਾਂ ਦਾ ਵੀ ਕੋਈ ਬੜ੍ਹੋਤਰੀ ਕੀਤੀ ਗਈ?
ਹਾਂਜੀ, ਜਿਵੇਂ ਕਈ ਓਫੈਂਸਿਸ ਨੇ ਉਹਨਾਂ ਦੀ ਸਜ਼ਾ ਵਧਾਈ ਗਈ, ਕਈਆਂ ਦੀ ਘਟਾਈ ਗਈ, ਕਿਤੇ ਕਿਤੇ ਉਹਦੇ ਮਤਲਬ ਜਿਹੜੇ ਫਾਈਨਸ ਸੀਗੇ ਉਹ ਵਧਾ ਘਟਾ ਦਿੱਤੇ ਗਏ। ਇਹ ਚੇਂਜਸ ਕੀਤੇ ਨੇ।
ਇੱਕ ਹੋਰ ਸਵਾਲ ਖੜ੍ਹਾ ਹੋ ਰਿਹਾ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ ਜਾਂ ਫਿਰ ਹੋਰ ਜਥੇਬੰਦੀਆਂ ਨੇ ਜਿਹੜੀਆਂ ਆਪਣੇ ਹੱਕਾਂ ਦੇ ਲਈ ਲੜਦੀਆਂ ਨੇ, ਰੋਸ ਧਰਨੇ ਪ੍ਰਦਰਸ਼ਨ ਕਰਦੀਆਂ ਨੇ, ਉਹ ਇਹਨਾਂ ਕਾਨੂੰਨਾਂ ਨੂੰ ਗਲਤ ਕਹਿ ਰਹੇ ਨੇ, ਉਹ ਇਹਨਾਂ ਦੇ ਵਿਰੋਧ 'ਚ ਚੱਲ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਰੇ ਅਧਿਕਾਰ ਪੁਲਿਸ ਨੂੰ ਦੇ ਦਿੱਤੇ ਗਏ ਨੇ, ਅਗਰ ਕੱਲ੍ਹ ਨੂੰ ਲਾਠੀਚਾਰਜ ਕਰਨਾ ਹੋਵੇ ਜਾਂ ਫਾਇਰਿੰਗ ਕਰਨੀ ਹੋਵੇ ਤਾਂ ਪੁਲਿਸ ਆਫਿਸਰ ਹੀ ਮੌਕੇ 'ਤੇ ਖੜ੍ਹਾ ਉਹਦਾ ਫੈਸਲਾ ਲੈ ਸਕਦਾ, ਜਦ ਕਿ ਪਹਿਲਾਂ ਵੱਡੇ ਆਫਿਸਰ ਕੋਲ ਇਜਾਜ਼ਤ ਲੈਣੀ ਪੈਂਦੀ ਸੀ।
ਸਰ, ਪਹਿਲੀ ਤਾਂ ਗੱਲ, ਪ੍ਰੋਟੈਸਟ ਕਰਨਾ ਹਰ ਬੰਦੇ ਦੀ ਰਾਈਟ ਆ, ਮੇਰੀ ਵੀ ਆ, ਤੁਹਾਡੀ ਵੀ ਆ। ਬਾਕੀ ਜਿਹੜੀ ਇਹ ਕੋਈ ਮਤਲਬ ਮਿਸਕਮਿਊਨੀਕੇਸ਼ਨ ਆ ਜਾਂ ਕੁਛ ਆ, ਇੱਦਾਂ ਦਾ ਕੁਛ ਨਹੀਂ। ਜਿਹੜੇ ਵੀ ਚੇਂਜਸ ਕੀਤੇ ਗਏ ਨੇ ਉਹ ਪਬਲਿਕ ਸੈਂਟਰਿਕ ਨੇ, ਪਬਲਿਕ ਨੂੰ ਧਿਆਨ 'ਚ ਰੱਖ ਕੇ ਹੀ ਕੀਤੇ ਗਏ ਨੇ।
ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਤਿੰਨਾਂ ਕਾਨੂੰਨਾਂ ਦੇ ਅੰਦਰ ਗਿਣਤੀ ਦੀ ਮੈਂ ਕਰਾਂ ਤਾਂ ਕਿੰਨੀਆਂ ਧਾਰਾਵਾਂ 'ਚ ਚੇਂਜਸ ਲਿਆਂਦਾ ਗਿਆ?
ਸਰ, ਇੱਦਾਂ ਮਤਲਬ ਪ੍ਰੋਸੀਜਰਲ ਚੇਂਜਸ ਆਏ ਨੇ, ਜਿਵੇਂ ਜ਼ਿਆਦਾ ਚੇਂਜਸ ਆਏ ਨੇ ਜਿਹੜਾ ਪ੍ਰੋਸੀਜਰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਉਹਦੇ ਵਿੱਚ ਜ਼ਿਆਦਾ ਚੇਂਜਸ ਆਏ ਨੇ। ਕੁਛ ਐਵੀਡੈਂਸ ਦੇ ਵਿੱਚ ਇਲੈਕਟ੍ਰੋਨਿਕ ਐਵੀਡੈਂਸਿਸ ਦੇ ਚੇਂਜਸ ਆਏ ਨੇ ਅਤੇ ਆਈ ਪੀ ਸੀ 'ਚ ਜਿਵੇਂ ਕੁਛ ਓਫੈਂਸਿਸ ਐਡ ਕੀਤੇ ਨੇ ਅਤੇ ਜਾਂ ਪਨਿਸ਼ਮੈਂਟਸ ਚੇਂਜ ਕੀਤੀਆਂ ਨੇ।
ਜੀ ਬਿਲਕੁਲ, ਕਾਨੂੰਨ ਜ਼ਰੂਰ ਅੱਜ ਚੇਂਜ ਕੀਤੇ ਗਏ ਨੇ, ਪਰ ਕਿਤੇ ਨਾ ਕਿਤੇ ਇਹਨਾਂ ਕਾਨੂੰਨਾਂ ਨੂੰ ਲਾਗੂ ਕਰਨ 'ਚ ਜੇ ਦੇਖਿਆ ਜਾਵੇ ਤਾਂ ਪੰਜਾਬ ਪੁਲਿਸ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਟ੍ਰੇਨਿੰਗ ਜਿਹੜੀ ਹੈ ਉਹ ਹਾਲੇ ਇਹਨਾਂ ਦੀ ਫਿਲਹਾਲ ਦਿੱਤੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਆਫੀਸਰਸ ਨੂੰ। ਸਾਡੇ ਨਾਲ ਮੈਡਮ ਐਸ ਪੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਮੈਂ ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਦੇ ਕਾਨੂੰਨ ਚੇਂਜ ਕੀਤੇ ਗਏ ਨੇ, ਕਿਤੇ ਨਾ ਕਿਤੇ ਤੇ ਪੰਜਾਬ ਪੁਲਿਸ ਨੂੰ ਵੀ ਜ਼ਰੂਰ ਇਹਨਾਂ ਨੂੰ ਲਾਗੂ ਕਰਨ 'ਚ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਆਫੀਸਰਸ ਤੇ ਅਠਾਰਾਂ ਸੌ ਸੱਠ ਤੋਂ ਚੱਲੇ ਆ ਰਹੇ ਕਾਨੂੰਨਾਂ ਦੇ ਮੁਤਾਬਕ ਹੀ ਆਪਣੀ ਕਾਰਵਾਈ ਕਰ ਰਹੇ ਨੇ?
ਦੇਖੋ, ਕੋਈ ਵੀ ਪ੍ਰੈਕਟੀਕਲੀ ਕੰਮ ਕਰਨਾ ਹੋਵੇ, ਉਹਦੇ ਵਿੱਚ ਪ੍ਰੋਬਲਮ ਤਾਂ ਹੁੰਦੀ ਆ, ਹਨਾ? ਪਰ ਇਹਦੇ ਰਿਗਾਰਡਿੰਗ ਸਾਡੀ ਆਲਰੇਡੀ ਜਿਹੜੀ ਟ੍ਰੇਨਿੰਗ ਪਹਿਲਾਂ ਹੋ ਚੁੱਕੀ ਆ। ਸਾਡੀ ਤਿੰਨ ਜਗ੍ਹਾ ਤੇ ਟ੍ਰੇਨਿੰਗ ਹੋਈ ਆ, ਜਾਨਖੇਲਾ ਹੋਈ ਆ, ਫਿਲੌਰ ਹੋਈ ਆ, ਸਾਡੇ ਇੱਥੇ ਜਿਹੜੇ ਸਕੂਲ ਆ ਜ਼ਿਲ੍ਹੇ ਵਾਈਜ਼, ਉੱਥੇ ਵੀ ਸਾਡੀ ਟ੍ਰੇਨਿੰਗ ਹੋਈ ਆ।
ਮੈਡਮ, ਕਿੰਨਾ ਕੁ ਲੱਗਦਾ ਜਿਹੜੇ ਕਾਨੂੰਨ ਚੇਂਜ ਇੱਕਦਮ ਕਰ ਦਿੱਤੇ ਗਏ ਨੇ ਦੇਸ਼ ਦੇ, ਕਿੰਨਾ ਕੁ ਇਹਦਾ ਫਾਇਦਾ ਜਿਹੜਾ ਵਾ ਉਹ ਪਬਲਿਕ ਨੂੰ ਮਿਲੇਗਾ ਇਹਨਾਂ ਕਾਨੂੰਨਾਂ ਦਾ, ਜਿਹੜੇ ਨਵੇਂ ਕਾਨੂੰਨ ਲਾਗੂ ਕੀਤੇ?
ਦੇਖੋ ਜੀ, ਉਹ ਆਲਰੇਡੀ ਤੁਹਾਨੂੰ ਸਾਡੇ ਲਾਅ ਆਫੀਸਰ ਨੇ ਸਾਰੀਆਂ ਡਿਟੇਲ ਵਿੱਚ ਜਿਹੜੀਆਂ ਤੁਹਾਨੂੰ ਸਮਝਾ ਦਿੱਤਾ ਵਾ। ਉਹਦੇ ਵਿੱਚ ਤਾਂ ਜਿਹੜਾ ਪੁਲਿਸ ਨੂੰ ਵੀ ਫਾਇਦਾ ਵਾ ਤੇ ਆਮ ਪਬਲਿਕ ਨੂੰ ਵੀ ਇਹਦਾ ਫਾਇਦਾ ਵਾ, ਵੀ ਜਿਹੜਾ ਕਿ ਘਰ ਬੈਠੇ ਹੀ ਉਹ ਕੰਪਲੇਂਟ ਕਰ ਸਕਦੇ ਸਾਨੂੰ, ਜ਼ੀਰੋ ਐਫ ਆਈ ਆਰ ਕਰਕੇ ਅਸੀਂ ਉਹਨੂੰ ਜਿਹੜਾ ਨੈਕਸਟ ਉੱਥੇ ਕ੍ਰਾਈਮ ਹੋਇਆ ਹੋਊਗਾ, ਉੱਥੇ ਅਸੀਂ ਉਹਨੂੰ ਭੇਜ ਸਕਦੇ ਹਾਂ।
ਜੀ ਬਿਲਕੁਲ, ਨਵੇਂ ਕਾਨੂੰਨ ਜਿਹੜੇ ਨੇ ਉਹ ਜ਼ਰੂਰ ਲਾਗੂ ਕੀਤੇ ਗਏ ਨੇ, ਪਰ ਜੇ ਗੱਲ ਕੀਤੀ ਜਾਵੇ ਤਾਂ ਇਹਨਾਂ ਕਾਨੂੰਨਾਂ ਨੂੰ ਲੈ ਕੇ ਪੰਜਾਬ ਪੁਲਿਸ ਨੂੰ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਅਤੇ ਜਿਹੜੇ ਲਾ ਐਡਵਾਈਜ਼ਰ ਨੇ ਉਹਨਾਂ ਨੂੰ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਤਾਂ ਕਿ ਇਹਨਾਂ ਕਾਨੂੰਨਾਂ ਨੂੰ ਚੰਗੀ ਤਰ੍ਹਾਂ ਸਮਝਿਆ ਜਾ ਸਕੇ। ਬਕਾਇਦਾ ਇਹ ਕਾਨੂੰਨ ਜਿਹੜੇ ਚੇਂਜ ਕੀਤੇ ਗਏ ਨੇ, ਕਿਹਾ ਜਾ ਰਿਹਾ ਕਿ ਪਬਲਿਕ ਹਿੱਤ ਦੇ ਵਿੱਚ ਹਨ, ਪਰ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਨਵੇਂ ਕਾਨੂੰਨ ਜਿਹੜੇ ਨੇ ਉਹ ਕਿੰਨੇ ਕੁ ਪਬਲਿਕ ਹਿੱਤ 'ਚ ਨੇ ਜਾਂ ਫਿਰ ਇਹਨਾਂ ਕਾਨੂੰਨਾਂ ਨੂੰ ਲੈ ਕੇ ਕਿੰਨਾ ਵਧੀਆ ਕਾਰਗੁਜ਼ਾਰੀ ਪੰਜਾਬ ਪੁਲਿਸ ਪ੍ਰਸ਼ਾਸਨ ਕਰ ਪਾਉਂਦੀ ਹੈ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।